ਔੜਥਾਣੇ ਅਧੀਨ ਪੈਂਦੇ ਖੇਤਰ 'ਚ ਹੋਈ ਵੱਡੀ ਵਾਰਦਾਤ, ਪੁਲਿਸ ਦਾ ਭਗੌੜਾ ਮੁਕਾਬਲੇ 'ਚ ਜ਼ਖਮੀ ਇੱਕ ਪਿਸਟਲ ਦੀ ਸਨਾਖਤ ਲਈ ਲਿਆਂਦਾ ਗਿਆ ਸੀ। ਇਸ ਮੌਕੇ ਤੇ ਪਹੁੰਚੇ ਡਾਕਟਰ ਮਹਿਤਾਬ ਐਸਐਸਪੀ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਆਓ ਦੇਖਦੇ ਹਾਂ Nawanshahr Time News ਤੋਂ ਵਿਸ਼ੇਸ਼ ਰਿਪੋਰਟ। ਇਸ ਮੌਕੇ ਤੇ ਐਸਐਚਓ ਨਰੇਸ਼ ਕੁਮਾਰੀ ਅਤੇ ਐਸਐਸਪੀ ਡਾਕਟਰ ਮਹਿਤਾਬ ਦਾ ਕੀ ਕਹਿਣਾ ਹੈ।
ਹੈਗਾ ਕੋਰਟ ਦਾ ਔੜ ਦੇ ਮੁਕੱਦਮੇ ਦੇ ਵਿੱਚ, ਉਸ ਤੋਂ ਇਲਾਵਾ ਚਾਰ ਮੁਕੱਦਮਿਆਂ ਦੇ ਵਿੱਚ ਇਹ ਨਾਮਜ਼ਦ ਸੀ।
ਠੀਕ ਹੈ।
ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਹੈਗੇ ਥਾਣੇ, ਉਹਨਾਂ ਦੇ ਵਿੱਚ ਵੀ ਇਹ ਵਾਂਟਡ ਸੀ।
ਮੈਮ, ਛੋਟੀ ਜਿਹੀ ਉਮਰ ਵਿੱਚ ਇਹਦੇ ਤੇ ਤੁਸੀਂ 11 12 ਪਰਚੇ ਦੱਸ ਰਹੇ ਹੋ, ਕਿ ਇਹਨਾਂ ਦਾ ਪਰਿਵਾਰ ਵੀ ਇਸ ਮਸਲੇ 'ਚ ਲਿਪਤ ਹੈ ਜੀ?
ਬਿਲਕੁਲ ਜੀ, ਇਹਨਾਂ ਦੇ ਪੀੜ੍ਹੀ ਦਰ ਚੱਲਿਆ ਆ ਰਿਹਾ। ਇਹਨਾਂ ਦੀ ਜਦ ਤੋਂ ਮੈਂ ਜੁਆਇਨ ਕੀਤਾ, ਇਹਨਾਂ ਦੀ ਦਾਦੀ ਤੇ ਪਰਚਾ, ਇਹਦੇ ਫਾਦਰ ਤੇ, ਇਹਦੇ ਮਦਰ ਤੇ ਰੀਸੈਂਟਲੀ ਹੋਇਆ ਇੱਕ, ਤੇ ਇਹਦੇ ਤੇ ਵੀ ਪਰਚੇ ਹੈਗੇ।
ਠੀਕ ਹੈ, ਹੁਣ ਫਿਲਹਾਲ ਇਹ ਕਿੱਥੇ ਹੈ ਇਸ ਟਾਈਮ ਜੇਰੇ ਇਲਾਜ?
ਇਹ ਜੇਰੇ ਇਲਾਜ ਸਿਵਲ ਹਸਪੀਟਲ Nawanshahr।
Civil hospital.
ਲੱਤ 'ਚ ਗੋਲੀ ਵੱਜੀ ਹੈ ਜੀ?
ਇਹ ਜੀ ਇੱਕ FIR number 44 ਥਾਣਾ ਸਿਟੀ Nawanshahr 4 ਮਾਰਚ ਨੂੰ ਹੋਈ ਸੀਗੀ। ਉਹਦੇ ਵਿੱਚ ਇੱਕ ਅਮਨ ਨੂੰ ਰਾਉਂਡ ਅਪ ਕਰਨ ਲਈ CIA team ਨੇ ਨਾਕਾ ਲਗਾਇਆ ਹੋਇਆ ਸੀ ਤੇ ਉਹਨੇ ਉਹ ਪੁਲਿਸ ਪਾਰਟੀ ਦੇ ਉੱਤੇ ਗੱਡੀ ਚੜ੍ਹਾਉਣ ਦੀ ਕੋਸ਼ਿਸ਼ ਕੀਤੀ। ਉਸ ਦਿਨ ਉਹਦੇ ਕੋਲ ਵੈਪਨ ਵੀ ਸੀਗਾ, ਜਿਹਦੇ ਤਹਿਤ ਹੀ ਇਹ ਜਿਹੜੀ FIR register ਕੀਤੀ ਗਈ ਤੇ ਕੱਲ੍ਹ ਹੀ ਇਸ ਨੂੰ, ਅਮਨ ਨੂੰ ਅਰੈਸਟ ਕੀਤਾ ਗਿਆ ਸੀ ਤੇ ਜਿਹੜਾ ਇਸ ਤੋਂ ਇੱਥੇ ਵੈਪਨ ਰਿਕਵਰੀ ਲਈ ਉਹਨੂੰ ਲਿਆਂਦਾ ਗਿਆ ਸੀਗਾ। ਤੇ ਜਦੋਂ ਪੁਲਿਸ ਪਾਰਟੀ ਉਹਨੂੰ ਵੈਪਨ ਰਿਕਵਰੀ ਲਈ ਇੱਥੇ ਲੈ ਕੇ ਆਈ ਤੇ ਉਹਨੇ ਜਿਹੜਾ ਇੱਥੇ ਵੈਪਨ ਦੱਬਿਆ ਸੀਗਾ, ਉਹਨੂੰ ਕੱਢ ਕੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਜਿਹੜਾ SHO ਦੀ ਗੱਡੀ ਦੇ ਉੱਤੇ ਫਾਇਰ ਲੱਗਿਆ ਤੇ ਰਿਟੈਲੀਏਸ਼ਨ ਦੇ ਵਿੱਚ ਜਦੋਂ ਪੁਲਿਸ ਪਾਰਟੀ ਨੇ ਫਾਇਰ ਕੀਤਾ ਤਾਂ ਜਿਹੜਾ ਉਹ ਅਮਨ ਹੈ ਉਹ ਇੰਜਰਡ ਹੋ ਗਿਆ। ਉਹਨੂੰ ਅਸੀਂ ਹਸਪੀਟਲ ਦੇ ਵਿੱਚ ਦਾਖਲ ਕਰਾਇਆ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜਾ ਇਹ ਅਮਨ ਹੈ, ਇਹ ਗੁੜੱਪੜ ਦਾ ਰਹਿਣ ਵਾਲਾ ਹੈ। ਇਹਦੇ ਖਿਲਾਫ ਟੋਟਲ 11 ਮੁਕੱਦਮੇ ਦਰਜ ਹੈਗੇ ਨੇ, ਜਿਹਦੇ ਵਿੱਚੋਂ 9 ਮੁਕੱਦਮੇ NDPS ਦੇ ਨੇ ਤੇ ਇਹ ਸਾਡੇ ਜ਼ਿਲ੍ਹੇ ਦਾ PO ਵੀ ਹੈਗਾ।
ਸਰ, ਕਿੰਨੇ ਕੇਸਾਂ ਦੇ ਵਿੱਚ ਪੀਓ ਸੀ ਤੇ ਕਾਹਦੇ ਕਾਹਦੇ ਕੇਸ ਸੀ ਇਹਦੇ ਤੇ?
ਇਹਦੇ ਵਿੱਚ ਮੈਂ ਜਿਵੇਂ ਤੁਹਾਨੂੰ ਦੱਸਿਆ ਜੀ, 11 ਟੋਟਲ ਕੇਸ ਸੀਗੇ, ਇੱਕ ਮੁਕੱਦਮੇ ਦੇ ਵਿੱਚ ਪੀਓ ਸੀਗਾ ਤੇ 9 NDPS ਦੇ ਪਰਚੇ ਇਸ ਤੇ ਰਜਿਸਟਰ ਸੀਗੇ।
ਸਰ, ਵੈਪਨ ਇੱਕੋ ਹੀ ਸੀ ਜਾਂ ਕੀ ਉਹਦੇ ਕਿੰਨੇ ਰੌਂਦ, ਕੀ ਕੁਝ ਬਰਾਮਦ ਹੋਇਆ ਜੀ?
ਇਹਦੇ ਵਿੱਚ ਹਜੇ ਤੱਕ ਜੀ ਵੈਪਨ ਇੱਕੋ ਹੀ ਹੈਗਾ। ਉਹ ਅਸੀਂ ਸਾਰਾ ਜਿਹੜਾ ਤੁਸੀਂ ਤੁਹਾਡੇ ਸਾਹਮਣੇ ਕ੍ਰਾਈਮ ਸੀਨ ਨੂੰ ਦੇਖ ਰਹੇ ਹਾਂ ਤੇ ਇਹਦੇ ਵੱਲੋਂ ਜਿਹੜਾ ਫਾਇਰ ਕੀਤਾ ਗਿਆ ਉਹ SHO ਦੀ ਗੱਡੀ ਤੇ ਲੱਗਿਆ ਹੈ।
ਸਰ, ਇੰਜਰਡ ਕਿੱਥੇ ਹੋਇਆ ਹੈ ਜੀ?
ਇਹਦੀ ਲੈਗ ਤੇ ਇੰਜਰੀ ਹੋਈ ਹੈ ਜੀ। ਬਾਕੀ ਅਸੀਂ ਉਹਨੂੰ ਹੁਣੀ ਹਸਪੀਟਲ ਭੇਜਿਆ ਕਿਉਂਕਿ ਉਹ ਸੀਗਾ ਕਿ ਇਹਨੂੰ ਜਲਦੀ ਅਸੀਂ ਹਸਪੀਟਲ ਭੇਜ ਦਈਏ। ਉੱਥੇ ਜਾ ਕੇ ਜੋ ਡਾਕਟਰੀ ਮੁਆਇਨਾ ਹੋਏਗਾ, ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ।
ਸਰ, ਇਹ ਮੁਕਾਬਲੇ ਦੇ ਵਿੱਚ ਕੋਈ ਆਪਣਾ ਕੋਈ ਮੁਲਾਜ਼ਮ ਤੇ ਨਹੀਂ ਕੋਈ?
ਨਹੀਂ ਜੀ, ਸਾਡਾ ਮੁਲਾਜ਼ਮ ਦਾ ਬਚਾਅ ਹੋ ਗਿਆ ਤੇ ਉਹ ਪੁਲਿਸ ਦੀ ਜਿਹੜੀ SHO ਦੀ ਗੱਡੀ ਸੀ, ਉਹਦੇ ਜਾ ਕੇ ਫਾਇਰ ਲੱਗਿਆ ਜੀ।
ਉਸ ਵੈਪਨ ਤੋਂ ਇਲਾਵਾ ਹੋਰ ਤਾਂ ਨਹੀਂ ਉਸ ਕੋਲੋਂ ਕੁਝ ਸੀਗਾ ਜਾਂ
ਨਹੀਂ, ਹਜੇ ਤੱਕ ਤਾਂ ਉਸ ਤੋਂ ਹੋਰ ਕੁਝ ਨਹੀਂ ਜੀ ਰਿਕਵਰ ਹੋਇਆ।